ਦਿੱਲੀ ਦੇ ਪ੍ਰਦੂਸ਼ਣ ਨੇ ਤੋੜੇ ਸਾਰੇ ਰਿਕਾਰਡ, 550 ਤੋਂ ਪਾਰ ਹੋਇਆ ਦਿੱਲੀ ਦਾ AQI, ਸਾਹ ਲੈਣਾ ਵੀ ਹੋਇਆ ਮੁਸ਼ਕਲ। ਐਤਵਾਰ ਨੂੰ ਵੀ ਦਿੱਲੀ ਦੇ ਲੋਕਾਂ ਨੂੰ ਪ੍ਰਦੂਸ਼ਣ ਤੋਂ ਰਾਹਤ ਨਹੀਂ ਮਿਲੀ, ਸਗੋਂ ਪ੍ਰਦੂਸ਼ਣ ਨੇ ਸਾਰੇ ਰਿਕਾਰਡ ਤੋੜ ਕੇ ਰੱਖ ਦਿੱਤੇ। ਅੱਜ ਤੜਕੇ ਦਿੱਲੀ ਦੇ ਵਿੱਚ AQI 551 record ਕੀਤਾ ਗਿਆ, ਜੋ ਪ੍ਰਦੂਸ਼ਣ ਦਾ ਸਭ ਤੋਂ ਖਤਰਨਾਕ ਲੈਵਲ ਹੈ। ਹਵਾ ਦੇ ਵਿੱਚ ਖਤਰਨਾਕ PM 2.5 ਅਤੇ PM 10 ਦੇ ਕਣ ਪਾਏ ਗਏ, ਜੋ ਸਰੀਰ ਦੇ ਵਿੱਚ ਦਾਖਲ ਹੋ ਕੇ ਫੇਫੜਿਆਂ ਨੂੰ ਪੱਕੇ ਤੌਰ ਦੇ ਉੱਤੇ ਕਾਲਾ ਕਰ ਦਿੰਦੇ ਨੇ। ਹਵਾ ਵੀ ਘੱਟ ਚੱਲ ਰਹੀ ਹੈ, ਜਿਸ ਕਰਕੇ ਪ੍ਰਦੂਸ਼ਣ ਦੇ ਕਣ ਆਸ-ਪਾਸ ਮੌਜੂਦ ਰਹਿੰਦੇ ਨੇ ਅਤੇ ਸਥਿਤੀ ਹੋਰ ਜ਼ਿਆਦਾ ਖਤਰਨਾਕ ਹੋ ਰਹੀ ਹੈ। ਮਾਹਰਾਂ ਦਾ ਕਹਿਣਾ ਹੈ ਕਿ ਅਜਿਹੀ ਹਵਾ ਦੇ ਵਿੱਚ ਇੱਕ ਦਿਨ ਸਾਹ ਲੈਣਾ ਤਕਰੀਬਨ 12 ਸਿਗਰਟਾਂ ਪੀਣ ਦੇ ਬਰਾਬਰ ਹੈ। ਦਿੱਲੀ ਦੀ ਹਵਾ ਇੰਨੀ ਖਤਰਨਾਕ ਹੈ ਕਿ PM 2.5 351 ਅਤੇ PM 10 466 ਦੇ ਪੱਧਰ ਦੇ ਉੱਤੇ ਪਹੁੰਚ ਚੁੱਕਾ ਹੈ। ਵਜ਼ੀਰਪੁਰ, ਬਵਾਨਾ, ਮੁੰਡਕਾ, ਆਨੰਦ ਵਿਹਾਰ ਅਤੇ ਰੋਹਿਣੀ ਵਰਗੇ ਇਲਾਕਿਆਂ ਦੇ ਵਿੱਚ AQI 400 ਤੋਂ ਪਾਰ ਪਹੁੰਚ ਗਿਆ ਹੈ। ਬੀਤੇ 24 ਘੰਟਿਆਂ ਦੀ ਗੱਲ ਕਰੀਏ ਤਾਂ ਰਾਜਧਾਨੀ ਦਾ ਔਸਤਨ AQI 386 ਦੇ ਖਤਰਨਾਕ ਪੱਧਰ ਦੇ ਉੱਤੇ ਹੈ। ਪ੍ਰਦੂਸ਼ਣ ਦਾ ਇਹ ਪੱਧਰ 11 ਨਵੰਬਰ ਤੋਂ ਬਾਅਦ ਵਧਣਾ ਸ਼ੁਰੂ ਹੁੰਦਾ ਹੈ। ਇਸ ਤੋਂ ਪਹਿਲਾਂ ਦਿੱਲੀ ਦਾ ਪ੍ਰਦੂਸ਼ਣ 150 AQI ਤੇ ਸੀ, ਜੋ ਕਿ ਇੱਕ ਸਹੀ ਪੱਧਰ ਮੰਨਿਆ ਜਾਂਦਾ ਹੈ, ਪਰ 11 ਨਵੰਬਰ ਤੋਂ ਬਾਅਦ ਇਸ ਵਿੱਚ ਲਗਾਤਾਰ ਵਾਧਾ ਦਰਜ ਕੀਤਾ ਗਿਆ। 11 ਨਵੰਬਰ ਨੂੰ ਦਿੱਲੀ ਦਾ AQI 428 ਦਰਜ ਕੀਤਾ ਗਿਆ, ਜਿਹੜਾ ਦਿੱਲੀ ਦਾ ਖਤਰਨਾਕ ਪ੍ਰਦੂਸ਼ਣ ਦੇ ਪੱਧਰ ਦਾ ਪਹਿਲਾ ਦਿਨ ਸੀ। ਮੌਸਮ ਵਿਗਿਆਨੀਆਂ ਦਾ ਕਹਿਣਾ ਹੈ ਕਿ ਦਿੱਲੀ ਵਿੱਚ ਆਉਣ ਵਾਲੇ 3-4 ਦਿਨਾਂ ਦੇ ਵਿੱਚ ਪ੍ਰਦੂਸ਼ਣ ਦਾ ਇਹੀ ਹਾਲ ਰਹਿਣ ਵਾਲਾ ਹੈ, ਬਲਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਥਿਤੀ ਹੋਰ ਵੀ ਖਤਰਨਾਕ ਸਾਬਤ ਹੋ ਸਕਦੀ ਹੈ।